ਜ਼ਿਆਦਾ। ਇੱਕ ਮੇਰਾ ਪੁੱਤ ਅੱਗੇ ਮਰ ਗਿਆ, ਦੂਜਾ ਇਹ ਮਰ ਗਿਆ। ਮੈਂ ਬਹੁਤ ਦੁਖੀ ਹਾਂ, ਮਾਲਕ ਮੇਰਾ ਨਹੀਂ ਹੈਗਾ ਤੇ ਬਹੁਤ ਦੁਖੀ ਹਾਂ ਮੈਂ। ਹਾਂ। ਤੇ ਇਹਦਾ ਨਾ ਬੱਚੇ ਦਾ ਇੱਥੇ ਛੋਟਾ ਜਿਹਾ।
ਕਿੰਨੇ ਕਿੰਨੇ ਬੱਚੇ ਸੀਗੇ ਮੇਜਰ ਸਿੰਘ ਹੋਣਾਂ ਦੇ? ਦੋ।
ਇੱਕ ਬੇਟਾ, ਇੱਕ ਬੇਟੀ। ਇਹ ਬੇਟੀ ਵਿਆਹੀ ਆ।
ਜੀ।
ਆਹ ਕਾਕਾ।
ਜੀ।
ਇਹ ਗੁੱਡੀ ਤੋਂ ਬਾਅਦ ਚ ਚਿਰੀ ਹੋਇਆ ਤੇ ਛੋਟਾ ਗੁੱਡੀ ਵਿਆਹੀ ਆ। ਹਾਂ।
ਕਰਦੇ ਕੀ ਸੀਗੇ ਮੇਜਰ ਸਿੰਘ ਜੀ?
ਦਿਹਾੜੀ, ਦਿਹਾੜੀ ਪਾਈ, ਜਿੰਨੇ ਆਵਾਜ਼ ਮਾਰੀ, ਉਹਦੇ ਕੋਲ 100-50 ਉਹਦਾ ਹੀ ਕੰਮ ਕਰ ਆਇਆ ਤੇ ਰੋਟੀ ਪਾਣੀ ਖਾ ਲਿਆ ਪਿਆ। ਬਸ ਦਿਹਾੜੀ ਦਾ ਪਾਈ। ਜਿਹੜੇ ਭੈਣ ਭਰਾ ਨੇ ਆਖਿਆ, ਉਹਦੇ ਹੀ ਆਖੇ ਲੱਗ ਗਿਆ।
ਜੀ।
ਤੇ ਦਿਹਾੜੀ ਤੇ ਪਾਈ।
ਘਰ ਵੀ ਢੱਠੇ ਆ ਵਿਚਾਰਿਆਂ ਦੇ।
ਹਾਲਾਤ ਕਾਫੀ ਮਾੜੇ ਨੇ ਘਰ ਦੇ।
ਹਾਂ, ਬਹੁਤ ਜ਼ਿਆਦਾ। ਨਹੀਂ ਘਰ ਕੁਛ ਨਹੀਂ ਹੈਗਾ, ਨਹੀਂ ਕੋਈ ਚੀਜ਼ ਨਹੀਂ ਘਰ ਬਣਾਇਆ ਨਹੀਂ ਕੁਝ, ਆਪਣੇ ਖਾਣ ਪੀਣ ਵਾਲੀ ਬਸ।
ਜੀ। ਜੀ। ਤਾਂ ਹਾਲਾਂਕਿ ਜ਼ਰੂਰ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਸੀ ਯੁੱਧ ਨਸ਼ਾ ਵਿਰੁੱਧ, ਲੇਕਿਨ ਇਹ ਤਾਂ ਹੋਈਆਂ ਨੇ। ਤਾਂ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ, ਉੱਥੇ ਹੀ ਯੂਥ ਕਾਂਗਰਸ ਤੋਂ ਜੋ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਹਾਂ। ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ, ਜਿਹੜੇ ਹਾਲਾਤ ਬਣੇ ਨੇ, ਮੌਤਾਂ 14 ਦੇ ਕਰੀਬ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ, ਤਾਂ ਤੁਸੀਂ ਵੀ ਆਏ ਹੋ, ਘਰ ਘਰ ਜਾ ਰਹੇ ਹੋ, ਕੀ ਅੱਗੋਂ ਜਿਹੜਾ ਰਿਸਪੌਂਸ ਮਿਲ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਾਫੀ ਦੁੱਖ ਦੀ ਘੜੀ ਹੈਗੀ ਇਹ ਵਾਲੀ।
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਤੇ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਜਿਹੜੀ ਸਾਹਮਣੇ ਆਈ ਆ। ਇੱਕ ਪਾਸੇ ਜਿਹੜੀ ਆ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਸੀ ਕਿ ਯੁੱਧ ਨਸ਼ਾ ਵਿਰੁੱਧ, ਇਹ ਉਸ ਦੀ ਪੋਲ ਖੋਲ੍ਹਦਾ ਪਿਆ ਜਿਹੜਾ ਵਾ ਹਾਦਸਾ ਹੋਇਆ ਵਾ। ਕਿੱਦਾਂ 14-15 ਜਿਹੜੀਆਂ ਮੌਤਾਂ ਹੋਈਆਂ ਨੇ, ਗਰੀਬ ਪਰਿਵਾਰ ਆ, ਦੇਖੋ ਕਿੰਨਾ ਗਰੀਬ ਪਰਿਵਾਰ ਆ ਜਿਹੜਾ ਇਹ ਅਲਕੋਹਲ ਪੀਤੀ ਗਈ ਹੈ। ਬੰਦੇ ਤੇ ਚਾਹੇ ਫੜੇ ਗਏ ਨੇ, ਪਰ ਜਦੋਂ ਪਹਿਲਾਂ ਵੇਚਦੇ ਸੀ, ਪਹਿਲਾਂ ਕਿਉਂ ਨਹੀਂ ਫੜਾਇਆ ਉਹਨਾਂ ਨੂੰ? ਹੈਂ, ਹੁਣ ਪਰਿਵਾਰ ਦੇ ਪਰਿਵਾਰ ਦੇਖੋ, ਪਰਿਵਾਰ ਬੰਦਾ ਤੇ ਚਲੋ ਮਰ ਗਿਆ, ਨਾਲ ਸਾਰਾ ਪਰਿਵਾਰ ਵੀ ਉਜੜ ਗਿਆ। ਗਰੀਬ ਪਰਿਵਾਰ ਹੈ, ਨਾ ਛੱਤਾਂ ਵਾ, ਬਾਲਿਆਂ ਦੀ ਛੱਤਾਂ ਵਾ। ਅਸੀਂ ਇਸ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵਿੱਤੀ ਵੀ, ਮਾਲੀ ਵੀ ਸਹਾਇਤਾ ਕੀਤੀ ਜਾਣੀ ਚਾਹੀਦੀ ਆ, ਜੋ ਇਹਨਾਂ ਪਰਿਵਾਰ ਦੀ ਮਦਦ ਹੋ ਸਕੇ, ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਸਾ ਜਿਹੜਾ ਵਾ ਕੰਮ ਨਾ ਕਰ ਸਕੇ।
ਜੀ, ਕਿਵੇਂ ਵੇਖਦੇ ਹੋ, ਹਾਲਾਂਕਿ ਜਿਹੜੇ ਵੇਚਦੇ ਸੀਗੇ ਉਹਨਾਂ ਦੇ ਘਰ ਵੀ ਮੌਤ ਹੋਈ ਹੈ?
ਦੇਖੋ, ਜਿਹੜਾ ਤੇ ਬੰਦਾ ਨਸ਼ੇ ਦਾ ਕੰਮ ਕਰਦਾ, ਇੱਕ ਤਾਂ ਚਿੱਟੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ ਨੇ ਪੰਜਾਬ 'ਚ। ਯੁੱਧ ਨਸ਼ਾ ਦੇ ਵਿਰੁੱਧ ਜਿਹੜਾ ਸਰਕਾਰ ਵੱਲੋਂ ਚੱਲਦਾ ਪਿਆ ਵਾ, ਉਹ ਸਿਰਫ ਤੇ ਸਿਰਫ ਇੱਕ ਢਾਂਚਾ ਦਿਖਾ ਰਿਹਾ, ਇੱਕ ਝੂਠ ਤੇ ਝੂਠ ਚਲਾਇਆ ਜਾ ਰਿਹਾ ਸਿਰਫ। ਆਏ ਦਿਨ ਹੀ ਮੌਤਾਂ ਹੋ ਰਹੀਆਂ ਨੇ। ਦੇਖੋ, ਜਿਹੜਾ ਬੰਦੇ ਨੇ ਸ਼ਰਾਬ ਪੀਣੀ ਆ, ਸ਼ਰਾਬ ਜਿਹੜਾ ਐਕਸਾਈਜ਼ ਡਿਪਾਰਟਮੈਂਟ ਨੇ ਪਾਲਿਸੀ ਇੰਨੀ ਮਹਿੰਗੀ ਕਰਤੀ ਆ ਕਿ ਜਿਹੜਾ ਗਰੀਬ ਪਰਿਵਾਰ ਆ, ਉਹ ਨਹੀਂ ਖਰੀਦ ਸਕਦਾ। ਸੋ ਉਸ ਨੇ ਦਿਹਾੜੀ ਦੱਪਾ ਲਾ ਕੇ ਥੱਕਿਆ ਹੁੰਦਾ ਵਿਚਾਰਾ ਮਜ਼ਦੂਰ ਬੰਦਾ ਗਰੀਬ, ਉਹਨੇ ਸ਼ਰਾਬ ਜੇ ਰਾਤ ਨੂੰ ਪੀਣੀ ਆ ਤੇ ਸਸਤੀ ਪਿੰਡੋਂ ਲੈ ਕੇ ਹੀ ਪੀਊਗਾ ਕਿਤੋਂ ਨਾ ਕਿਤੋਂ। ਸੋ ਜਿਹੜੇ 5-5, 10-10 ਕਿਲੋ ਗੁੜ ਫੜ ਕੇ ਘਰੇ ਆਪਣੇ ਲਾਹਣ ਬਣਾਉਂਦੇ ਆ, ਉਹਨਾਂ ਨੂੰ ਤੇ ਸ਼ਾਮ ਤੱਕ ਪੁਲਿਸ ਫੜ ਕੇ ਅੰਦਰ ਦੇ ਦਿੰਦੀ ਆ। ਤੇ ਜਿਹੜੇ ਐਸੇ ਅਲਕੋਹਲ ਵੇਚਦੇ ਨੇ, ਜਿਹੜੇ ਜ਼ਹਿਰੀਲੀ ਅਲਕੋਹਲ ਜ਼ਹਿਰ ਵੇਚਦੇ ਪਏ ਨੇ, ਜਿਹਦੇ ਨਾਲ ਮੌਤਾਂ ਹੇਠ ਤੋਂ ਇੰਨੀਆਂ ਹੀ ਹੋ ਗਈਆਂ, ਹਜੇ ਕਈ ਹੋਰ ਬਿਮਾਰ ਪਏ ਦੇ ਨੇ।
ਸੋ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਮੈਸੇਜ ਜਾਣਾ ਚਾਹੀਦਾ ਸਮਾਜ 'ਚ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਕੋਈ ਵੀ ਹਰਕਤ ਜਾਂ ਕੋਈ ਐਸਾ ਜ਼ਹਿਰੀਲੀ ਜਿਹੜੀ ਸ਼ਰਾਬ ਆ ਨਾ ਵੇਚ ਸਕੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਵੱਲੋਂ ਵੀ ਇਕੱਲੇ ਇਕੱਲੇ ਦੇ ਘਰ ਜਾ ਕੇ ਜਿਹੜਾ ਉੱਥੇ ਜੋ ਗੱਲਬਾਤ ਵੀ ਕੀਤੀ ਜਾ ਰਹੀ ਹੈ।
ਫੋਨ ਕੀਤਾ ਵੀ ਇਹਨੂੰ ਸ਼ਹਿਰ ਲੈ ਜਾਈਏ ਵੀ ਇਹ ਬਚ ਜਾਵੇ, ਤੇ ਗੱਡੀ ਵਾਲਾ ਜੇ ਆਇਆ ਨਹੀਂ ਕੋਈ ਤੇ ਉਹਦੀ ਡੈਥ ਹੋ ਗਈ। ਮੈਂ ਕੋਲ ਹੀ ਬੈਠੀ ਹਾਂ, ਮੂੰਹ 'ਚ ਝੱਗ ਵਗੀ ਜਾਂਦੀ ਆ ਤੇ ਕਿੰਨੇ ਵਜੇ? 3 ਵਜੇ।
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਾਰਵਾਈ ਕੀਤੀ ਜਾ ਰਹੀ ਹੈ, ਸੱਤ ਬੰਦੇ ਫੜੇ ਨੇ ਜਿਨ੍ਹਾਂ ਵੱਲੋਂ ਇਹ ਸ਼ਰਾਬ ਜਿਹੜੀ ਹੈ ਵੇਚੀ ਜਾ ਰਹੀ ਸੀ ਜਾਂ ਜਿਹੜੇ ਕਿੰਗ ਪਿਨ, ਜਿਹੜੇ ਮੇਨ ਬੰਦੇ ਸੀਗੇ, ਫੜ ਲਿੱਤੇ ਗਏ ਨੇ।
ਹਾਂਜੀ।
ਤਾਂ ਤੁਹਾਡਾ ਪੁੱਤ ਗਿਆ ਬੀਬੀ ਜੀ, ਕਿੰਨਾ ਕੁ ਮਨ ਨੂੰ ਦੁੱਖ ਹੋ ਰਿਹਾ ਕਿਉਂਕਿ ਜੋ 14 ਦੇ ਕਰੀਬ ਜਿਹੜੀਆਂ ਸ਼ਰਾਬ ਪੀਣ ਦੇ ਕਾਰਨ ਮੌਤ ਹੋਈਆਂ ਨੇ, ਤਾਂ ਅਸੀਂ ਇੱਥੇ ਮੌਜੂਦ ਹੈਗੇ ਹਾਂ ਮੇਜਰ ਸਿੰਘ ਹੋਣਾ ਦੇ ਕਾਰਨ ਇਹਨਾਂ ਦੇ ਵੀ ਸ਼ਰਾਬ ਪੀਣ ਦੇ ਕਾਰਨ ਮੌਤ ਹੋਈ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕੀ ਹੋਇਆ ਸੀ ਕਿ ਜਦੋਂ ਕੱਲ ਆਏ, ਸ਼ਰਾਬ ਪੀ ਕੇ ਆਏ ਸੀਗੇ ਘਰ?
ਹਾਂਜੀ।
ਤਾਂ ਕੀ ਹਾਲਾਤ ਸੀਗੇ ਉਸ ਵੇਲੇ ਉਹਨਾਂ ਦੇ?
ਉਹਨਾਂ ਦੇ ਉਹ ਵੈਸੇ ਹੱਥ ਪੈਰ ਮੋਢੇ ਤੇ ਕੰਬੀ ਜਾਂਦੇ ਸੀ ਤੇ ਉਹਨਾਂ ਦੇ ਉਹ
ਇਹ ਮੈਂ ਇਹਦੀ ਮਾਤਾ ਆ।
ਜੀ।
ਇਹ ਮੇਰੇ ਵੱਲ ਗਈ ਆ, ਆਂਦੀ ਆ ਵੀ ਬੀਬੀ, ਤੇਰੇ ਮੁੰਡੇ ਨੂੰ ਪਤਾ ਨਹੀਂ ਕੀ ਹੋਣ ਡਿਆ ਸੀ, ਆਇਆ ਕੰਬੀ ਜਾਂਦੇ ਨੇ। ਮੈਂ ਭੱਜੀ ਆਈ ਆ, ਮੈਂ ਆਣ ਕੇ ਦੇਖਿਆ ਤੇ ਇੱਥੇ ਲੇਟਣ ਡਿਆ ਆ, ਲੇਟਣ ਡਿਆ। ਮੈਂ ਦਵਾਈ ਦਿੱਤੀ ਆ ਵੀ ਇਹਨੂੰ ਕਿਤੇ ਲੈ ਜਾਓ ਵੀ ਇਹਨੂੰ ਕੀ ਹੋ ਗਿਆ। ਡਾਕਟਰਾਂ ਵੱਲ ਭੱਜ ਨੱਠ ਬੜੀ ਕੀਤੀ ਆ, ਪਰ ਕੋਈ ਡਾਕਟਰ ਨਹੀਂ ਆਇਆ, ਨਹੀਂ।